ਦੇਵੇਗਾ ਜੀ, ਮਾਂ-ਬਾਪ ਕਹਿੰਦੇ ਨੇ ਜੀ ਸਾਡਾ ਬੱਚਾ ਨਸ਼ਾ ਕਰਦਾ, ਇਹਨੂੰ ਆਣ ਕੇ ਸਮਝਾਓ। ਹੁਣ ਬੱਚੇ ਨੂੰ ਆਖਿਆ ਜਾਵੇ ਭਾਈ ਕਿਉਂ ਨਸ਼ਾ ਕਰਦਾ? ਕਹਿੰਦਾ ਜੀ ਮੈਂ ਤੇ ਨਹੀਂ ਕਰਦਾ, ਯਾਰ ਦੋਸਤ ਕਰਵਾ ਦਿੰਦੇ, ਉਹ ਦੇ ਦਿੰਦੇ। ਜੇ ਕੋਈ ਜ਼ਹਿਰ ਤੁਹਾਡੇ ਹੱਥ ਦੇ ਉੱਪਰ ਲਿਆਣ ਕੇ ਰੱਖ ਦੇਵੇ ਕਿ ਇਹ ਜ਼ਹਿਰ ਹੈ, ਇਹਨੂੰ ਖਾ ਲਓ, ਕੀ ਅਸੀਂ ਖਾਵਾਂਗੇ? ਕਿਉਂਕਿ ਪਤਾ ਹੈ ਇਹਦੇ ਨਾਲ ਮੌਤ ਹੈ। It means ਜਿਹੜਾ ਨਸ਼ਾ ਉਹਦੇ ਉੱਪਰ ਵੀ ਲਿਖਿਆ ਕਿ ਇਹ ਜ਼ਹਿਰ ਹੈ, ਪਰ ਬੰਦਾ ਫਿਰ ਵੀ ਖਾਂਦਾ ਹੈ। ਮਨ ਜਾਣਤ ਸਭ ਬਾਤ, ਮਨ ਨੂੰ ਪਤਾ ਹੈ ਕਿ ਇਹਦੇ ਵਿੱਚ ਨੁਕਸਾਨ ਹੈ, ਪਰ ਫਿਰ ਵੀ ਕਰਦਾ। ਕਿਉਂ? ਕਿਉਂਕਿ ਮਨ ਦੀ ਲਗਾਮ ਕੋਈ ਨਹੀਂ, ਮਨ ਦੀ ਬ੍ਰੇਕ ਕੋਈ ਨਹੀਂ, ਮਨ ਭੱਜਦਾ, ਭਟਕਦਾ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਅੱਜ ਬਖਸ਼ਿਸ਼ ਕਰਕੇ ਸਾਨੂੰ ਇਸ ਸ਼ਬਦ ਦੇ ਵਿੱਚੋਂ ਇਹ ਸਿੱਖਿਆ ਦੇ ਰਹੇ। ਸਾਹਿਬ ਕਹਿੰਦੇ ਨੇ ਜੇਕਰ ਮਨ ਦੀ ਬ੍ਰੇਕ ਲਾਉਣੀ ਹੈ, ਇਹਨੂੰ ਕੰਟਰੋਲ ਕਰਨਾ ਹੈ, ਇਹਦਾ ਕੰਟਰੋਲ ਕਰਨ ਦੇ ਵਾਸਤੇ ਜਿਵੇਂ ਹਾਥੀ ਦੇ ਸਿਰ ਦੇ ਉੱਪਰ ਕੁੰਡਾ ਹੈ ਨਾ, ਜੰਗਲ ਦੇ ਵਿੱਚ ਮਸਤੇ ਹੋਏ ਹਾਥੀ ਨੂੰ ਕੰਟਰੋਲ ਇੱਕ ਅੰਕਸ ਦੇ ਨਾਲ ਕੀਤਾ ਜਾ ਸਕਦਾ ਹੈ। ਆ ਮਨ ਨੂੰ ਕੰਟਰੋਲ ਕਰਨ ਵਾਸਤੇ ਗੁਰੂ ਦੇ ਸ਼ਬਦ ਦਾ ਕੁੰਡਾ ਜਿਹੜਾ ਉਹ ਬੜਾ ਜ਼ਰੂਰੀ ਹੈ।